ਛੱਡ ਦੇ ਮਾਤਾ ਨੂੰ, ਛੱਡ ਦੇ ਅੱਜ।
ਛੱਡ ਤੇਰੇ ਨੂੰ।
ਇਹਨੂੰ ਖੱਤੀ ਵੇਲਾ ਕੀ ਕਰਦੀ ਆ ਹੁਣ ਮੇਰੇ ਨਾਲ।
ਨੀ ਗਾਂਹ ਦਫਾ ਹੋਵਾ, ਜਾਓ ਜਾਓ ਕਿਤੇ ਆਪਣੇ ਘਰੀ ਕਿਤੇ ਕੰਮ ਕਰੋ ਜਾ ਕੇ, ਕਿਤੇ ਜਾਓ।
ਗਈ ਆ ਘਰ ਇੱਥੇ, ਇਹ ਅੱਜ ਮੇਰੇ ਹੱਥੀਂ ਪੈ ਗਈ ਡੈਣ ਜੀ ਨਾ ਹੋਵੇ।
ਕੰਮ ਸੱਦਨੀ ਆ ਮੁੰਡਿਆਂ ਨੂੰ ਦੋਵਾਂ ਨੂੰ ਕਰ- ਕਰਨੇ ਇਕੱਠੇ ਆ।
ਸਾਡੀ ਤੇ ਆਪ ਨਹੀਂ ਤੂੰ।
ਨੀ ਮੈਂ ਤੈਨੂੰ ਸਾਰੇ ਲੱਭਦੀ ਫਿਰਨ ਡਈ ਆ ਤੇ ਤੂੰ ਕੀ ਕਰਨ ਡਈ ਆ?
ਕਿਉਂ? ਕੰਮ ਕਰਨ ਡਈ ਆ।
ਕਾਹਦਾ ਕੰਮ ਕਰੀ ਜਾਨੀ ਆ?
ਸਕੂਲ ਦਾ।
ਸਕੂਲ ਦਾ ਡਈ ਆ ਕਰਨ?
ਹੂੰ।
ਚਲ ਜ਼ਿਆਦਾ ਜ਼ਿਆਦਾ ਪੜਿਆ ਕਰ, ਸਕੂਲ ਦਾ ਕੰਮ ਬਾਅਦ ਚ ਕਰੀ।
ਠੀਕ ਆ।
ਇਹਨੂੰ ਛੱਡ ਲਾ ਇੱਥੇ, ਕੁਛ ਨਹੀਂ ਹੁੰਦਾ ਇਹਨੂੰ।
ਕਿਉਂ? ਕਿਉਂ?
ਆ ਲੈ ਰੱਖੜੀਆਂ, ਇਹ ਉਹਨੂੰ ਬੰਨ ਕੇ ਆ ਗੋਪੀ ਨੂੰ।
ਇਹ ਕਰਨੀ? ਠੀਕ ਆ।
ਤੈਨੂੰ ਪੈਸੇ ਮਿਲਣੇ ਹੀ ਓ, ਪੈਸੇ ਮਿਲਣੇ ਹੀ ਓ ਤੈਨੂੰ, ਉਹ ਵੀ ਪੰਜ ਸੌ ਰੁਪਈਆ।
ਅੱਛਾ, ਪੈਸੇ ਮਿਲਨੇ ਆ? ਓ,
ਤੇ ਫਿਰ ਉਹਦਾ ਤੂੰ ਸੂਟ ਲੈ ਆਵੀਂ।
ਠੀਕ ਆ।
ਚੰਗਾ, ਤੂੰ ਜਾ ਤੇ ਜਾ ਕੇ ਤੇ ਬੰਨ ਕੇ ਆ ਰੱਖੜੀ।
ਮੰਮਾ, ਤੁਸੀਂ ਨਾਲ ਚੱਲੋ, ਮੈਂ ਨੀ ਇਕੱਲੇ ਨੇ ਜਾਣਾ।
ਤੇ ਕੱਲੀ ਨੂੰ ਤੈਨੂੰ ਕਿਹੜਾ ਉੱਥੇ ਕੋਈ ਖਾ ਚੱਲਿਆ ਵਾ?
ਮੈਂ ਨੀ ਜਾਣਾ ਇਕੱਲੇ ਨੇ।
ਚੱਲ ਤੂੰ ਨਾ ਕੱਲੀ ਕਿਤੇ ਜਾਵੀਂ, ਮੈਨੂੰ ਹੀ ਨਾਲ ਫਾਹੇ ਲਾਇਆ ਕਰ।
ਕਿਉਂ?
ਉਹਨਾਂ ਫੇਰ ਉਧਰ ਮੈਨੂੰ ਕਿਸੇ ਕੰਮ ਲਾ ਦੇਣਾ।
ਚੱਲ ਤੂੰ, ਹਾਂ, ਕੋਈ ਗੱਲ ਨੀ।
ਆਜਾ ਖੇਡੀ ਆਵੇ ਮੇਰੇ ਤੋਂ ਕਿਹੜੀ ਚੀਜ਼।
ਵੇ ਮੇਰੀ ਸੁਣ ਗੱਲ, ਇਹਨੂੰ ਫੜਾ ਇੱਧਰ, ਇਹਨੂੰ ਫੜ ਕੇ ਬੈਠਾ ਰਹਿਣਾ ਵਾ।
ਹਾਂ ਮੰਮਾ ਜੀ। ਆਵੇ ਉੱਚੀ।
ਮੈਂ ਕੁਛ ਕਹਿਣ ਦਈ ਆ।
ਹਾਂਜੀ।
ਆ ਹੁਣ ਹਾਲੇ ਸਾਰਾ ਸਿਆਪਾ ਕਰਕੇ ਗਈ ਤੇ ਫੇਰ ਇਹਦੇ ਆਉਂਦਿਆਂ ਨੂੰ ਇਕੱਠੀ ਕੀਤੀ ਆ।
ਮੰਮਾ, ਕੋਈ ਗੱਲ ਨੀ, ਮੈਨੂੰ ਉੱਚੀ ਨੂੰ ਖੇਡਣ ਲੈਣ ਦਿਓ।
ਖੇਡ ਲੈਣ ਦੇ, ਇਹਦੇ ਪਿੱਛੇ ਬਸ ਸ਼ਦਾਈ ਹੋ ਚੱਲਿਆ ਆ। ਫੜਾ ਇਹਨੂੰ ਪਰੇ, ਇਹਨੂੰ ਉੱਥੇ ਉੱਥੇ ਰੱਖਾਂ ਇਹਨੂੰ।
ਮੰਮਾ ਨਹੀਂ, ਮੰਮਾ ਇਹਨੂੰ ਕਿੱਥੇ ਨੂੰ ਰੱਖਿਆ?
ਹੱਦ ਹੋਈ ਆ ਕਿਤੇ। ਇਹਨੂੰ ਸਵਾਰੀ ਕਰ ਪਹਿਲਾਂ, ਚੱਲ। ਹੁਣ ਸਾਰੀ ਕਰਕੇ ਗਈ ਹਲੇ ਤੇ ਕੰਮ ਇੱਥੇ ਸਵਾਹ ਕਰਨਾ ਵਾ।
ਹਾਲ ਕਰਤੀ ਭੈਣ ਉੱਚੀ।
ਨੀ ਕਾਹਦਾ ਰੌਲਾ ਪਾਇਆ ਵਾ?
ਉੱਚੀ ਉੱਚੀ।
ਨੇ ਰੌਲਾ ਕਾਹਦਾ ਪਾਉਣਾ ਨੀ, ਇਹਨਾਂ ਨੇ ਖਪਾ ਹੀ ਮਾਰਿਆ ਵਾ।
ਤਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਤੇ ਠੀਕ ਆ, ਤੇ ਤੂੰ ਕੀ ਕਰਨ ਡਿਆ ਵਾ?
ਮੈਂ ਉੱਚੀ ਨਾਲ ਖੇਡਣ ਡਿਆ। ਉੱਚੀ ਉੱਚੀ ਉੱਚੀ, ਮੈਨੂੰ ਬੜਾ
ਤੂੰ ਨਿਆਣਾ ਵਾ?
ਚੂਚਾ ਬਣਿਆ ਹੀ ਨਿੱਕਾ ਜਿਹਾ ਵੀ ਚੂਚਾ ਜਿੱਦਾਂ ਦਾ ਗੋਦੀ 'ਚ ਨੀ ਚੁੱਕ ਕੇ ਦਾ ਖੇਡੀ ਦਾ, ਉਹ ਡਿਆ ਹੀ ਕਰਨ ਕਰਨਾ ਇਹਨਾਂ ਨੇ ਸਵਾਹ ਇਹਨਾਂ ਨੇ।
ਮਜ਼ਾ ਆਉਂਦਾ ਵਾ। ਉੱਚੀ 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 ਚੱਲ ਛਾਈਏ, ਉੱਚੀ ਚੱਲ ਛਾਈਏ।
ਨੀ ਕਾਹਤੋਂ ਲੜੀ ਜਾਂਦੇ ਤੁਸੀਂ ਦੋਵੇਂ ਜਾਣੇ?
ਨੇ ਲੜਨਾ ਲੁੜਨਾ ਕੀ ਆ ਭੈਣਾ, ਆ ਹੁਣ ਹਾਲੇ ਆ ਸਾਰਾ ਸਿਆਪਾ ਕਰਕੇ ਗਈ ਅੰਦਰੋਂ ਤੇ ਆਉਂਦਿਆਂ ਨੂੰ ਫੇਰ ਇਹਨੇ ਇਹਨੇ ਗਾਹ ਪਾਇਆ ਇਹਨੇ ਸਾਰਾ।
ਮੰਮੀ ਕੁੱਟਿਆ ਨਾ ਕਰ ਮੈਨੂੰ।
ਕਹਿੰਦੀ ਜੂ ਚੰਗਾ ਬੜਾ ਵਾ, ਸਵਾਹ ਦਾ ਚੰਗਾ ਹੀ ਓਏ।
ਜਾਨ ਹੀ ਖਾ ਲਈ ਇਹਨੇ ਤੇ ਮੇਰੀ। ਬਹਿ ਜਾ, ਆ ਜਾ, ਬਹਿ ਜਾ।
ਨੀ ਪੈਣਾ ਕੀ ਆ, ਆਹ ਰੱਖੜੀ ਬਣਾ, ਮੁੰਡੇ ਨੂੰ ਲੈ ਕੇ ਆਈ ਆ ਕੁੜੀ ਮੇਰੀ।
ਹਾਂ। ਅੱਛਾ, ਨੀ ਮੈਨੂੰ ਤੇ ਚੇਤਾ ਹੀ ਭੁੱਲ ਗਿਆ, ਸਵੇਰ ਦੀ ਕੰਮ 'ਚ ਮੱਤ ਵੱਜੀ।
ਤੈਨੂੰ ਕਿੱਥੋਂ ਚੇਤਾ ਰਹਿਣਾ ਵਾ?
ਚਲ ਆ ਜਾਓ, ਬਹੋ ਇੱਥੇ।
ਤੈਨੂੰ ਪੈਸੇ ਜੋ ਦੇਣੇ ਪੈਣੇ, ਤੈਨੂੰ ਤਾਂ ਨੀ ਚੇਤਾ।
ਨੀ ਪੈਸੇ ਉੱਥੇ ਮੇਰੇ ਕੋਲ ਕਿੱਥੇ ਪੈਸੇ ਆ।
ਗੋਪੀ ਕੀ ਕਰਨ ਡਿਆ ਵਾ?
ਚੱਲ ਬਹਿ।
ਕਿੱਥੇ ਗਏ ਪੈਸੇ?
ਉਹ ਭਰਾਵਾ, ਕੀ ਕਰਨ ਡਿਆ ਵਾ?
ਪੈਸੇ ਤੇ ਦੇਣੇ ਹੀ ਪੈਣੇ ਹੁਣ।
ਨੀ ਪੈਸਿਆਂ ਦਾ ਵੇਖ ਲਾਂਗੇ, ਚੱਲ ਬੰਨ ਗਾਂ।
ਉੱਚੀ।
ਕੀ ਲਿਆਈ ਆ ਮਿੱਠਾ, ਕੀ ਲਿਆਈ ਆ?
ਮਿੱਠਾ ਵੀ ਦੱਸ ਦਿੰਨੇ, ਪਹਿਲਾਂ ਰੱਖੜੀ ਤੇ ਬਣਾ ਲਾ।
ਮੰਮਾ,
ਨੀ ਮੈਨੂੰ ਆ ਤੇ ਵੇਖ ਲੈਂਦੇ ਭਲਾ ਲਿਆਈ ਕੀ।
ਮੰਮਾ, ਕਿਹੜੀ ਗੱਲ ਆ?
ਆਹ ਬੰਨ੍ਹਦੇ ਇਹਨੂੰ, ਆਹ ਇਹਦੇ ਪਾਪੇ ਨੂੰ ਬੰਨ੍ਹਦੀ।
ਨਹੀਂ ਆ ਤੈਨੂੰ ਇਹੋ ਹੀ ਲੱਭਾ ਸੀ ਲਿਆਉਣ ਨੂੰ।
ਹਾਏ ਨੀ ਮੈਂ ਮਰ ਜਾ, ਵੇਖ ਕਿੱਡੀ ਸਵਾਦ ਬਰਫੀ ਆ, ਖਾ ਕੇ ਤੇ ਵੇਖ ਲੈ ਪਹਿਲਾਂ, ਵੇਖ ਕੇ ਹੀ ਕਹੀ ਜਾਨੀ।
ਨਹੀਂ ਆ ਤੁਹਾਡੇ ਘਰ ਦੇ ਜੀ ਨੂੰ ਇੱਕ ਇੱਕ ਆਉਣਾ ਸਾਰਾ ਤੇ ਇਹਦਾ ਕੀ ਤੂੰ ਲਿਆਉਣ ਪਈ?
ਤੇ ਇੱਕ ਇੱਕ ਥੋੜੀ ਆ,
ਨੀ ਜਾ ਠਾਂ ਨੀ ਰੱਖੜੀ ਲੈ ਕੇ ਆਈ ਤੇ ਤੂੰ ਐਡਾ ਵੱਡਾ ਡੱਬਾ ਲਿਆ ਤੂੰ ਕਿਲੋ ਦੋ ਕਿਲੋ ਵਾਲਾ।
ਮਿੱਠਾ ਖਾ ਕੇ ਐਵੇਂ ਬਿਮਾਰ ਹੋਏਗੀ। ਕਿਲੋ ਦੋ ਕਿਲੋ ਵਾਲਾ ਡੱਬਾ ਲਿਆ ਆ, ਇੱਕ ਇੱਕ ਪੀਸ ਥੋੜਾ, ਇੱਕ ਇਹਨੇ ਖਾ ਲੈਣਾ, ਇੱਕ ਤੂੰ ਖਾ ਲਈ, ਇੱਕ ਆਪੇ ਇਹਦਾ ਪਾਪਾ ਖਾ ਲੂਗਾ।
ਆਇਆ ਤਿੰਨ ਦੇ ਪੀਸ ਆ ਡਲ।
ਮਾਤਾ ਨੂੰ ਨਾ ਦੱਸੀ,
ਖਾ ਲਾ
ਏਦਾਂ ਆ ਲੈ ਰੀਤ ਤੇਰਾ ਗਿਫਟ।
ਉਹਨੇ ਕਹਿਣਾ ਵੇਲੀ ਨਹੀਂ ਲਿਆਂਦਾ।
ਆ ਕੀ ਆ?
ਖਾ ਲਾ ਖਾਣਾ ਤੇ
ਚੱਲ ਇੱਕ ਦੇ ਦੇ ਮੰਮੀ। ਇਹਨਾਂ ਦਾ ਕੀ ਕਿਹੜਾ ਲਾ।
ਝੁੰਗੇ ਚ ਲਿਆਈ ਚਾਰ ਪੀਸ ਦੱਸ ਹੱਦ ਹੋਈ।
ਵੇ ਹਾਂ ਤੇ ਬੜੀ ਛੇਤੀ ਖਾਦਾ ਵਾ, ਉਹਨੂੰ ਸਗਨ ਤੇ ਦੇ ਲਾ ਪਹਿਲਾਂ,
ਚਲੋ ਸ਼ਗਨ ਦੇ ਦਿੱਤਾ।
ਸਗਨ ਨੂੰ ਕੱਢਾ ਉੱਥੋਂ ਲਿਆਈ ਕੋਈ ਕੈਂਠਾ ਬਣਾ ਕੇ ਤੇ ਸ- ਸਗਨ ਦੇਣਾ।
ਪੈਸੇ ਦੇ ਭੈਣ ਨੂੰ।
ਆ ਦੇ ਦਿੱਤੇ ਪੰਜਾਹ ਰੁਪਈਆ ਦਾ।
ਗੋਪੀ ਮੇਰੀ ਸੁਣ ਗੱਲ, ਆ ਜਿੰਨੇ ਪੀਸ ਵਾ ਨਾ, ਆ ਇੱਕ ਤੂੰ ਖਾ ਲਿਆ, ਆ ਦੋ ਆ ਵਿੱਚ ਤਿੰਨ ਪੀਸ ਹੀ ਆ ਹੋਰ, ਤੇ ਦੇ ਦੇ ਇਹਨੂੰ ਹੈਗੇ ਜੇ ਪੰਜ ਕੁ ਰੁਪਈਏ ਦੇ ਹੈਗੇ ਤੇ ਕੋ।
ਮੰਮੀ ਪੰਜਾਹ ਰੁਪਈਆ ਵਾਲੀ ਦਿੱਤੀ ਲਾਈਟ।
ਹਾਂ ਕਹਿੰਦੀ ਪੰਜ ਰੁਪਈਏ ਦੇ ਦੇ।
ਤੇ ਹੋਰ ਦੱਸ ਹੁਣ ਤੈਨੂੰ ਮੈਂ ਉਹਦੇ
ਮੈਂ ਇੰਨਾ ਕਿੰਨੇ ਮੈਂ ਪੈਸੇ ਲਾ ਕੇ ਆਈ ਆ, ਰੱਖੜੀਆਂ ਪਤਾ ਕਿੰਨੀਆਂ ਮਹਿੰਗੀਆਂ ਆਈਆਂ ਵਾ।
ਨੀ ਬਹੁਤ ਮਹਿੰਗੀਆਂ ਆਈਆਂ ਰੱਖੜੀਆਂ, ਕਿੰਨੇ ਕਦੀ ਕਦੇ ਆ ਦੋ ਰੁਪਈਆਂ ਦਾ ਧਾਗਾ ਨਹੀਂ ਜਿਹੜੀਆਂ ਲੈ ਕੇ ਆਈ। ਮੈਂ ਲਿਆਉਂਦੀ ਆ ਪੈਸੇ ਬੈਠ ਦਿੰਨੀ ਤੈਨੂੰ ਮੈਂ ਸਗਨ, ਖਲੋ ਜਾ।
ਕਿੱਡੀ ਛੇਤੀ ਬੂਥਾ ਭਰਿਆ ਉਹਨੇ ਵੀ ਉਦੋਂ ਦਵਾ ਦਵ ਚੁੱਕ ਕੇ ਤੇ ਖਾ ਗਿਆ ਵਾ, ਨਹਾ ਖਾਂਦਾ ਉਦੋਂ।
ਤਾਈ ਸਵਾਦ ਬੜੀ ਸੀ।
ਤੇ ਤੇਰੀ ਮਾਂ ਤੇ ਕਹਿਣ ਡਈ ਵੀ ਪੰਜਾਂ ਰੁਪਈਆਂ ਦੀ ਚੁੱਕ ਕੇ ਲਿਆਈ ਆ, ਤੂੰ ਕਹਿੰਦਾ ਸਵਾਦ ਬੜੀ ਸੀ।
ਮੈਨੂੰ ਸਵਾਦ ਲੱਗੀ ਮੈਂ ਖਾਈ।
ਪੈਸੇ ਲਿਆ ਫਿਰ ਮਾਂ ਆਪਣੀ ਕੋ ਜਾ।
ਤਾਈ ਇਹਨੂੰ ਪੰਜਾਹ ਰੁਪਈਆ ਦੀ ਲਾਈਟ ਦੇ ਤੇ ਹੋਰ ਇਹਨੂੰ ਕੀ ਦੇਵਾਂ?
ਵੇ ਚੁੱਕ ਆਪਣੀ ਲੈਟ ਤੇ ਜਾ, ਉੱਠ, ਮੈਂ ਵੀ ਘਰ ਜਾ ਕੇ ਕੰਮ ਕਰਾਂ।
ਇਹ ਚਾਰ ਤੋਂ ਪੰਜਾਹ। ਤਾਈ ਤਾਈ ਗੱਲ ਸੁਣ।
ਨਹੀਂ ਲੈ ਕੇ ਆਈ ਰੱਖੜੀ ਲਿਆਈ ਤੇ ਤੂੰ ਦੱਸ ਝੁੰਗੇ ਦੇ ਵਿੱਚ ਤੂੰ ਚਾਰ ਚਾਰ ਕੁ ਪੀਸ ਚੁੱਕੀ ਆਈ ਆ, ਇੱਥੇ ਅੰਦਰ ਲੜ ਲੜ ਮਰ ਜਾਣ ਸਾਡੇ ਘਰ। ਹੱਦ ਹੀ ਕਰਦੀ ਆ ਕਿਤੇ। ਨਹੀਂ ਤੂੰ ਜੇ ਲੈ ਆਈ ਆਈ ਆ ਤੇ ਤੂੰ ਉੱਥੇ ਬ- ਬ- ਡੱਬਾ ਹੀ ਲੈ ਆਇਆ ਕਿਤੇ, ਬੰਦਾ ਵੱਡਾ ਡੱਬਾ ਲਿਆਉਂਦਾ ਵਾ ਵੀ ਚੱਲ ਮੈਂ ਰੱਖੜੀ ਲਿਆਈ। ਪੈਸੇ ਭਾਲਣ ਦੀ ਆ ਹੁਣ ਮੇਰੇ ਕੋਲ, ਪੈਸੇ ਤੈਨੂੰ ਦਿੰਦੀ ਮੈਂ ਚੱਜ ਨਹੀਂ ਆਹ ਪਤਾ ਨੀ ਕਿੰਨੇ ਆ। ਨੀ ਇੱਕ ਜ਼ੀਰੋ ਦੇ ਉੱਤੇ ਲਿਖਿਆ ਵਾ, ਪਤਾ ਨੀ ਹੁਣ ਕਿੰਨੇ ਕੀ ਆ। ਚੱਲ ਹੁਣੇ ਦਸ ਦਸ ਕੀ ਹੋਣੇ ਆ, ਹੋਰ ਕਿੰਨੇ ਕੁ ਹੋਣੇ, ਇੰਨੇ ਕੀ ਲੱਗਣ ਦੇ ਮੈਨੂੰ ਤੇ ਇਹੋ ਹੀ ਦਿੰਦੀ ਆ ਤੇ ਮੱਥੇ ਮਾਰਦੀ ਆ।
ਪੈਸੇ ਲੈਣ ਗਈ ਕਿ ਕੈਂਠਾ ਬਣਾਉਣ ਚਲ ਗਈ ਆ ਭਲਾ?
ਮੰਮੀ ਯਾਰ ਮੈਨੂੰ ਨਹੀਂ ਪਤਾ।
ਹੂੰ ਗਈ ਆ ਉੱਥੇ ਕੈਂਠਾ ਬਣਾਉਣ ਕੇ ਆਪ ਤੇ ਬਹੁਤ ਤੂੰ ਲਿਆਈ ਆ ਨਾ ਦੁੱਧ ਵਾਲੀ ਬਰਫੀ, ਵੇਖਾਂ ਕਿਤੇ ਮੂੰਹ ਨੂੰ ਲੱਥਣ ਦੀ ਮੇਰੇ ਤੇ।
ਹਾਏ ਨੀ ਮੈਂ ਮਰ ਜਾਨੀ, ਕਿੱਡਾ ਸਵਾਦ ਆ ਆਵੇ ਬਰਫੀ, ਤੂੰ ਖਾ ਕੇ ਵੀ ਵੇਖੀ ਆ ਬਰਫੀ?
ਨੀ ਇੰਨੀ ਸਵਾਦ ਕਿਤੇ ਸਵਾਦ ਬਰਫੀ ਆ ਕਿਤੇ। ਲੈ ਨੀ ਆ ਦੇ ਦੇ ਇਹਨੂੰ ਆ ਲੈ ਫੜ।
ਸ਼ਗਨ ਤੇਰਾ।
ਹਾਂ, ਨੀ ਆ ਕੀ ਦਿੱਤਾ ਈ ਓ?
ਪੈਸੇ ਦਿੱਤੇ, ਹੋਰ ਦੱਸ ਕੀ ਦਿੱਤਾ ਵਾ?
ਹਾਏ ਹਾਏ, ਆ ਪੈਸੇ ਆ?
ਤੇ ਹੋਰ ਇਹ ਕੀ ਆ?
ਫੜ ਆਪਣੇ ਪੈਸੇ, ਰੱਖ ਆਪਣੇ ਕੋਲ, ਪੈਸੇ ਦਿੱਤੇ ਆ। ਆ ਜਿਹੜੀ ਬਰਫੀ ਖਾਧੀ ਆ ਨਾ ਜਿਹੜੀ, ਕ- ਕੱਢ ਉਹ ਵੀ, ਜਾਂ ਮੈਨੂੰ ਦੁਕਾਨ ਤੋਂ ਲਿਆ ਕੇ ਦੇ।
ਲੈ। ਨਹੀਂ ਲੈ ਵ- ਵ- ਪਤਾ ਨੀ ਕਿੰਨੀਆਂ ਚੀਜ਼ਾਂ ਆਣੀਆਂ ਇਹਦੀਆਂ।
ਸਵਾਹ ਚੀਜ਼ਾਂ ਆਉਣੀਆਂ ਵਾ ਇਹਦੀਆਂ। ਇੰਨਾ ਮੈਂ ਖਰਚਾ ਕਰਕੇ ਆਈ ਅੰਤਰ, ਕਿੰਨੇ ਦੀ ਮੈਂ ਬਰਫੀ ਲਿਆਂਦੀ ਔਰ ਰੱਖੜੀਆਂ ਲਿਆਂਦੀ। ਆ ਰਹਿ ਤੇ ਰੱਖੜੀ ਆ, ਹੁਣ ਤੂੰ ਬੰਨੀ ਨਾ ਇਹਦੇ ਪਿਓ ਨੂੰ। ਲੈ ਜਾਂਦੇ ਆ।
ਵ ਕੱਢ ਦੇ ਤੇ ਭਰਾਵਾ ਨੇ ਦਿਹਾੜੀ ਖਾਧੀ ਆ, ਇੱਕ ਇੱਕ ਪੀਸ ਜਿਹੜਾ ਖਾਧਾ ਕਰ ਦੇ ਦੇ ਇਹਨਾਂ ਨੂੰ।
ਆਹ
ਆਹ ਦੇ ਦੇ ਇਹਨਾਂ ਨੂੰ।
ਲਿਆ ਕੇ ਦੇ ਹੁਣ ਦੁਕਾਨ ਤੋਂ ਮੈਨੂੰ।
ਵੇ ਗੋਪੀ, ਆ ਵੇਖਾਂ ਭਲਾ, ਇੱਕ ਤੇ ਜ਼ੀਰੋ ਆ ਉੱਤੇ ਤੇ ਆ ਕਿੰਨੇ ਬਣਦੇ ਆ ਵੇ।
ਮੰਮੀ, ਦਸ ਰੁਪਈਏ।
ਲੈ ਦਸ ਰੁਪਏ ਸੁੱਟਣ ਦੀ, ਦੱਸ ਹੱਦ ਕਰਨ ਦਈ ਆ।
ਨੀ ਰੱਖ ਰੱਖ ਸਾਂਭ ਕੇ ਦਸ ਰੁਪਈਏ, ਓਦਾਂ ਮੈਂ ਪੜ੍ਹੀ ਆ, ਪੜ੍ਹੀ ਬੜੀ ਆ ਤੇ ਤੇ ਪੁੱਛਣ ਉਹਨੂੰ ਡਈ।
ਨੀ ਫੜ ਤੂੰ ਆਪਣੀ ਆ ਆ ਫੜ ਇਹਨੂੰ, ਆ ਜਿਹੜੇ ਲਈ ਤਿਆਰ ਕਰ ਆ ਲੈ।
ਲਿਆ ਫੜਾ, ਕਿੱਦਾਂ ਉਹਨਾਂ ਨੂੰ ਬਣਾਉਣ ਡਈ।
ਆ ਇਹ ਜਾ ਨੀ ਜਾ ਆਪਣੇ ਘਰ ਜਾ।
ਫੜਾ ਵੇ ਹਾਂ ਵੀ ਜਿਹੜੀ ਆ ਆ ਬੱਧੀ ਆ ਨਾ, ਇਹ ਵੀ ਦੇ ਸਾਡੀ।
ਲੈ ਜਾ ਤੂੰ, ਲੈ ਜਾ।
ਆਹੋ ਚੱਲ ਨੀ ਉੱਠ ਤੂੰ ਵੀ।
ਜਾਓ ਜਾਓ।
ਤੇ ਹਾਂ ਜਿਹੜੀ ਨਖੱਤਿਆ ਤੂੰ ਢਿੱਡ 'ਚ ਪਾਈ ਆ ਨਾ, ਮੈਂ ਤਾਂ ਨੀ ਤੈਨੂੰ ਟੱਟੀਆਂ ਲੱਗ।
ਨੀ ਤੇਰੀ ਕੁੜੀ ਨੂੰ ਲੱਗਣ, ਸਾਨੂੰ ਗੱਲ ਲੱਗਣ। ਜਾਓ ਆਪਣੇ ਘਰ।
ਮੇਰੀ ਕੁੜੀ ਨੂੰ ਲੱਗਣ, ਉਹਨੇ ਖਾਧਾ ਈ ਬਰਫੀ, ਉਹਨੇ ਖਾਧੀ, ਉਹਨੂੰ ਲੱਗਣ।
ਨਹੀਂ ਜਾ, ਜਾਓ ਤੁਸੀਂ।
ਧੋਂਦੀ ਰਹੀ ਹੁਣ ਸਾਰੀ ਰਾਤ, ਵੇਖੀ ਮੇਰਾ ਸਰਾਫ ਲੱਗਦਾ ਤੈਨੂੰ।
ਹੱਦ
ਆਹੇ ਅੰਦਰ ਬੋਲਣ ਡਈਆਂ ਨੇ, ਪਤਾ ਨੀ ਕੀ ਗੱਲ ਹੋ ਗਈ ਆ ਇਹਨਾਂ ਨੂੰ ਇਹਨਾਂ ਨੂੰ।
ਰੀਤ ਤੂੰ ਚੱਲ ਘਰ, ਮੈਂ ਆਉਣੀ ਆ। ਮਾਤਾ ਮੇਰੀ ਸੁਣ ਗੱਲ, ਘਰ ਤੇ ਵੱਖਰੇ ਕਰਤੇ ਆ ਨਾ, ਤੇ ਰੋਟੀ ਵੀ ਵੱਖਰੀ ਕਰ, ਮੈਂ ਨੀ ਇੱਧਰ ਆਇਆ ਕਰਨਾ।
ਹੂੰ ਕੀ ਹਾਂ ਕੀ ਹੋ ਗਿਆ ਹੁਣ ਤੁਹਾਨੂੰ?
ਹੋਣਾ ਕੀ ਆ, ਆਵੇ ਮੈਂ ਨਾਲੇ ਬਰਫੀ ਲੈ ਕੇ ਆਈ, ਨਾਲੇ ਰੱਖੜੀਆਂ ਲੈ ਕੇ ਆਈ, ਤੇ ਇੰਨਾ ਕੁ ਜਿੰਨਾ ਖਰੇ ਰੁਪਈਆ ਫੜਿਆ ਸੀ ਤੇ ਉਹ ਮੇਰੀ ਕੁੜੀ ਨੂੰ ਦੇਣ ਡਈ।
ਫੜੇ ਮੂੰਹ ਤੁਹਾਡਾ, ਵਰੇ ਦਿਨ ਦੇ ਦਿਨ ਤੇ ਤੁਸੀਂ ਚੱਜ ਨਾਲ ਕਿਤੇ ਕ- ਕੱਢ ਲਿਆ ਕਰੋ ਤੁਸੀਂ ਕੋਈ।
ਮੈਂ ਕੀ ਚੱਜ ਨਾਲ ਕੱਢਣਾ ਵਾ? ਚੱਜ ਨਾਲ ਤੇ ਉਹ ਨੀ ਕੱਢਦੀ। ਮੈਂ ਤਾਂ ਹੀ ਤੈਨੂੰ ਕਿਹਾ ਵੀ ਮੇਰੀ ਰੋਟੀ ਵੱਖਰੀ ਕਰ ਦੇ, ਮੈਂ ਨੀ ਇੱਥੇ ਵੜਿਆ ਕਰਨਾ ਹੈਗਾ।
ਰੋਟੀ ਵੱਖਰੇ ਕਰਦੀ ਬਸ ਦੀਆਂ ਰੱਖੜੀਆਂ ਤੋਂ ਲੜ ਕੇ ਤੇ ਰੋਟੀ ਵੱਖਰੇ ਕਰ ਲਾ।
ਤੇ ਕਰਨੀ ਨੀ ਗੀ, ਮੈਂ ਕਿੰਨਾ ਖਰਚਾ ਕਰਕੇ ਆਈ ਆ।
ਕਰ ਲੈਨੀ ਬਾਹਰ ਵਾਲੇ ਨੂੰ ਫੋਨ ਤੇ ਪੁੱਛ ਲੈਨੀ ਉਹਨੂੰ ਕੀ ਆਂਦਾ ਵਾ।
ਆ ਆਵੇ ਮੈਂ ਲੈ ਚੱਲੀ ਰੱਖੜੀਆਂ, ਹੁਣ ਬੰਨਣੀ ਨੀ ਇਹਦੇ ਮੁੰਡੇ ਨੂੰ ਰੱਖੜੀ।
ਹੱਦ ਹੋ ਗਈ ਇਹਨਾਂ ਵਾਲੀ ਤੇ, ਕਦੇ ਕਦੀ ਕਾਹੇ ਤੋਂ ਲੰਡ ਪੈਂਦੀ, ਕਦੀ ਕਾਹੇ ਤੋਂ ਲੰਡ ਪੈਂਦੀਆਂ ਵਾ।
ਨੀ ਚੰਗੀ ਤੂੰ ਰਖੜੀ ਲੈ ਕੇ ਆਈ ਆ, ਹੱਦ ਹੋਈ ਆ ਨੀ ਕਿਤੇ ਇਹਦੇ ਵਾਲੀ ਵੀ ਕਿਤੇ। ਤੈਨੂੰ ਵੀ ਆਖਿਆ ਸੀ ਬ- ਬ- ਫੜ ਕੇ ਤਾਂ ਖਾਣ ਡੈ ਪਿਆ ਉਹ ਬ- ਬਰਫੀ ਜੀ ਦਾ ਕੀ ਸੀ ਉਹ, ਹੈ ਕੀ ਸੀ ਉਹ, ਕਹਿੰਦੇ ਕੀ ਸੀ ਇਹਨੂੰ?
ਬਰਫੀ ਉਹ
ਸਵਾਹ ਦੀ ਬਰਫੀ ਸੀ ਉਹ।
ਬੇਸਣ ਵਾਲੀ।
ਆਹੋ ਵੇਖੀ ਕਿਤੇ ਤੈਨੂੰ ਦੁੱਧ ਵਾਲੀ ਦੇ ਕੇ ਗਈ ਹੋਣੀ ਆ। ਆ ਜਿੰਨਾ ਤੈਨੂੰ ਹ ਦੇਗੀ ਨਾ ਸ਼ਰਾਫ ਦੇਗੀ ਉਹਨੇ ਪਚਾ ਲਈ ਇਹਨੂੰ। ਖਾਣ ਦੀ ਕੀਤੀ ਦਵਾ ਦਵਾ ਮੈਂ ਖਾ ਲਾ। ਓਦਾਂ ਵੇਖ ਮੇਰੀ ਗੱਲ ਸੁਣ, ਆਹ ਫਾਇਦਾ ਹੋਇਆ ਈ ਆ, ਆ ਪੈਸੇ ਵੀ ਬਚ ਗਏ ਈ ਓ ਤੇ ਪੀਸ ਵੀ ਇੱਕ ਖਾ ਲਿਆ ਈ ਓ।
ਮੰਮੀ, ਮੈਨੂੰ ਦੇ ਦੇ, ਮੈਂ ਤੇਰੇ ਜਲਜੀਰੇ ਦੀ ਬੋਤਲ ਪੀਣੀ।
ਇਹਨੂੰ ਮੈਂ ਰੱਖਣ ਲੱਗੀ ਆ ਉੱਥੇ ਤੇ ਤੈਨੂੰ ਦੇ ਦੇ ਇੱਥੇ, ਦੇ ਦੇ ਤੈਨੂੰ ਇੱਥੇ। ਹੁਣ ਇਹਨੂੰ ਪਚਾ ਲਈ ਜਾ, ਜਾ ਕੇ ਬਾਹਰ ਉੱਥੇ ਜਾ ਕੇ ਫਿਰ ਫੁਰ ਲੈ ਤੇ ਜਾ, ਜਿੰਨੀਆਂ ਉਹ ਗੱਲਾਂ ਕਰਕੇ ਗਈ ਕਰੇ ਨਾ ਦਵਾਂ ਦਸ ਰੁਪਈਏ।
ਮੰਮਾ ਜੀ, ਪਰ ਤੁਸੀਂ ਤਾਈ ਜੀ ਨਾਲ ਐਵੇਂ ਲੜ ਪਏ, ਬਰਫੀ ਬੜੀ ਸਵਾਦ ਸੀ।
ਵੇ ਸਵਾਹ ਦੀ ਬਰਫੀ ਹੀ ਉਹ, ਖਰੇ ਕਿੱਥੋਂ ਇੱਥੋਂ ਲਿਆਈ, ਅੱਡੇ ਉੱਡੇ ਤੋਂ ਕਿੱਥੋਂ ਲਿਆਈ। ਚੱਲ ਹੁਣ ਜਾ, ਜਾ ਕੇ ਤੇ ਬਾਹਰ ਫਿਰ ਲਾ ਘੜੀ। ਮਹਾ ਲੜ ਲੁੜ ਕੇ ਬਚਾਏ ਦਸ ਰੁਪਈਏ, ਚੱਲ ਆ ਚੰਗਾ ਹੋਇਆ ਈ, ਪੈਸੇ ਬਚ ਗਏ।
ਵੇ ਕਿੱਦਾਂ ਕਰੀ ਜਾਵੇ ਵੇਂਦੀ ਤੇ ਵੇ ਕਿੱਦਾਂ ਮੇਰੇ ਵੱਲ
ਵੇਖਾਂ ਸਗਾਤ ਕਿੱਦਾਂ ਡੇਲੇ ਕੱਢ ਕੱਢ ਕੇ ਵਹਿੰਦੀ ਮੇਰੇ ਵੱਲ।
ਐਡਾ ਮੂੰਹ ਕੀਤਾ ਵੇ। ਮੈਂ ਤੇ ਕੋ ਕਵਾ ਕੇ ਕੀ ਲੈਣਾ?
ਮੇਰਾ ਤੇ ਜੀ ਕਰਦਾ ਜਿਹੜੇ ਹੱਥ ਜੇ ਐਉਂ ਐਉਂ ਮਾਰਨੀ ਨਾ ਤੇ ਤੋੜ ਕੇ ਆਵਾਂ ਇਹਦੇ ਮਾਰ ਕੇ ਇਹਦੇ।
ਪਤਾ ਨੀ ਕੀ ਕੁੜ ਕੁੜ ਕਰੀ ਜਾਂਦੀ, ਮੂੰਹ ਚ ਬੋਲੀ ਜਾਂਦੀ ਆ। ਕਿਤੇ ਜੀ ਕਰਦਾ ਜਾ ਕੇ ਨਾ ਫੜ ਲੈ ਇਹਦੀ ਗੁੱਤ ਜੀ ਜਾ ਕੇ, ਹਟਦੀ ਨੀ ਬੋਲਣਾ।
ਨਹੀਂ ਕੀ ਬੁੜ ਬੁੜ ਕਰਨ ਡਈ ਆ? ਜੋ ਕਹਿਣਾ ਵਾ ਮੈਨੂੰ ਓਦਾਂ ਹੀ ਕਹਿ ਲਾ। ਹਾਂ
ਨੀ ਦੱਸ ਮੈਂ ਆਪਣਾ ਕੰਮ ਕਰਨ ਡਈ ਆ।
ਕੰਮ ਸਵਾਹ ਕਰਨ ਡਈ, ਮੈਂ ਵੇਖਣ ਡਈ ਤੇਰੇ ਵੱਲ, ਮੇਰੇ ਵੱਲ ਵੇਖ ਵੇਖ ਕੇ ਤੇ ਕਿੱਦਾਂ ਤੂੰ ਬੁੜ ਬੁੜ ਕਰੀ ਜੰਨੀ ਆ।
ਨੀ ਭੈਣੇ ਸਾਨੂੰ ਆਪਣੇ ਘਰ ਰਹਿਣ ਦੇ ਆ, ਤੇਰੇ ਗੜੀ ਹੱਥ ਜੋੜੇ। ਜੇ ਹੁਣ ਅਸੀਂ ਆਪਣੇ ਘਰ ਡਏ ਆ ਕੰਮ ਕਰਨ ਤੇ ਮੈਂ ਤਾਂ ਇੱਧਰ ਆਈ ਨੀ, ਤੈਨੂੰ ਉੱਥੇ ਸੁਣੀ ਜਾਣ ਡਿਆ ਵਾ।
ਮੈਂ ਤੈਨੂੰ ਕਿਹਾ ਕਿਹੜਾ ਕਿਹਾ ਵੀ ਤੂੰ ਆਈ ਆ? ਵੇਖ ਵੇਖ ਕੇ ਤੇ ਮੇਰੇ ਵੱਲ ਡਈ ਆ ਨਾ ਕੁੜ ਕੁੜ ਕਰਨ।
ਮੈਂ ਤਾਂ ਆਪਣੇ ਕੱਪੜੇ ਦਈ ਧੋ ਧੋ ਕੇ ਪਾਉਣ ਡਈ ਆ।
ਮੈਨੂੰ ਪਤਾ ਜਿਹੜੇ ਧੋ ਕੇ ਕੱਪੜੇ ਪਾਉਣ ਡਈ ਆ, ਧਿਆਨ ਤੇ ਤੇਰਾ ਮੇਰੇ 'ਚ ਹੀ ਆ, ਡੇਲੇ ਕੱਢੀ ਜਾਨੀ ਮੇਰੇ ਵੱਲ ਨੂੰ।
ਨੀ ਜਾ ਭੈਣੇ ਆਪਣਾ ਕੰਮ ਕਰ, ਲੜਾਈ ਨੂੰ ਵਾਢੇ ਲੈਂਦੀ ਰਹਿੰਦੀ ਬਸ ਵੀ ਕਿਹੜਾ ਲੜਾਈ ਹੁੰਦੀ ਰਹੇ।
ਮੈਂ ਤੇਰੇ ਭਾਰੀ ਮਾਰ ਕੇ ਨਾ ਤੇਰੇ ਮੈਂ
ਤੂੰ ਖਲੋ ਜਾ। ਹਾਂ ਮੇਰੇ ਕੋ ਗਈ ਭਾਰੀ ਹੈ ਨੀ, ਮੈਂ ਵੀ ਲਿਆਉਂਦੀ ਉੱਥੇ ਜਾ ਕੇ ਕਿਹੜੇ।
ਜਦੋਂ ਨੂੰ ਤੂੰ ਲਿਆਉਣੀ ਨਾ ਉਦੋਂ ਨੂੰ ਮੈਂ ਤੇਰੇ ਕਿੱਟੇ ਸੇਕ ਦੇਣੇ ਕਿੱਟੇ।
ਖਲੋ ਖਲੋ ਜਾ ਖਲੋ ਜਾ। ਇਹ ਤੂੰ ਹਟਦੀ ਨੀ, ਤੂੰ ਹਟਦੀ ਨੀ, ਹੈ ਹਟਦੀ ਨੀ? ਤੈਨੂੰ ਕਿੰਨੀ ਵਾਰ ਕਿਹਾ ਵੀ ਮੈਨੂੰ ਛੱਡਦੀ ਨੀ ਮੈਨੂੰ, ਤੇ ਮੈਂ ਛੱਡ
ਮੈਂ ਤੈਨੂੰ ਤੈਨੂੰ ਹੁਣ ਮੈਂ ਚੰਗੀ ਤਰ੍ਹਾਂ ਅੱਜ ਨਾ ਤੇਰੇ ਤੇ ਮੈਂ ਜੁੰਡੇ 'ਚ ਤੇਰੇ ਖੋਹ ਕੇ ਛੱਡਣਾ ਤੈਨੂੰ, ਉਹ ਛੱਡਣਾ ਨੀ ਤੈਨੂੰ।
ਨੀ, ਛੱਡਦੀ ਨੀ ਮੈਨੂੰ, ਛੱਡ ਮੈਨੂੰ, ਛੱਡ। ਨੀ ਕਿੱਡੀ ਹੈਗੀ ਆ ਤੂੰ।
ਅੱਖਾਂ ਬਖਲਾਰਦੀ ਹੁਣ ਵੇ।
ਇੱਥੇ ਖਲੋ, ਤੈਨੂੰ ਤਾਂ ਮੈਂ ਦੱਸਦੀ।
ਜਾ ਜਾ ਲਿਆ ਤੂੰ ਜੋ ਲਿਆਉਣਾ, ਵੇਖਦੀ ਤੈਨੂੰ ਮੈਂ।
ਖਲੋ ਜਾ, ਨਹੀਂ ਖਲੋ ਜਾ। ਤੇਰਾ ਮੈਂ ਨਾਂ ਤੇਰਾ ਜਿੱਦਾਂ ਮੇਰਾ ਸਿਰ ਪਾੜਿਆ ਨਾ ਤੇਰਾ। ਇੱਧਰ ਆ ਆ ਆ ਆ
ਇਹ ਮ- ਇਹਨੂੰ ਛੱਡ ਹਾਂ, ਤੈਨੂੰ ਤੇ ਹੈ ਹੀ ਨੀ।
ਇੱਧਰ ਛੱਡ। ਤੇਰਾ ਮੈਂ ਸਿਰ ਤੇਰਾ ਅੱਜ ਮੈਂ ਤੇਰਾ ਮੈਂ ਪਾੜ ਦੇਣਾ ਤੇਰਾ ਮੈਂ।
ਫੜ
ਛੱਡ ਦੇ ਮਾਤਾ ਨੂੰ, ਛੱਡ ਦੇ ਅੱਜ।
ਛੱਡ ਤੇਰੇ ਨੂੰ।
ਇਹਨੂੰ ਖੱਤੀ ਵੇਲਾ ਕੀ ਕਰਦੀ ਆ ਹੁਣ ਮੇਰੇ ਨਾਲ।
ਨੀ ਗਾਂਹ ਦਫਾ ਹੋਵੋ, ਜਾਓ ਜਾਓ ਕਿਤੇ ਆਪਣੇ ਘਰੀ ਕਿਤੇ ਕੰਮ ਕਰੋ ਜਾ ਕੇ ਕਿਤੇ ਜਾਓ।
ਜਾਈਏ ਘਰ ਇੱਥੇ, ਇਹ ਅੱਜ ਮੇਰੇ ਹੱਥੀਂ ਪੈ ਗਈ ਡੈਣ ਜੀ ਨਾ ਹੋਵੇ
ਤੁਮ ਸੱਦਣੀ ਆ ਮੁੰਡਿਆਂ ਨੂੰ ਦੋਵਾਂ ਨੂੰ ਗਾ- ਕਰਨੇ ਇਕੱਠੇ ਆ
ਹੜੀ ਤੇ ਆਪ ਨੀ ਤੂੰ।
ਚੱਲ ਮੇਰਾ ਛੱਡ ਕਰਾਉਂਦੀ ਆ।
ਤੇ ਮੁੰਡਿਆਂ ਨੂੰ ਕਰਨੇ ਕਹਿੰਦੇ ਫਿਰ ਤੁਹਾਡਾ ਲੰਗਰ ਵੱਖੋ ਵੱਖ ਕਰਨੀ ਹੈ ਤੁਹਾਡਾ ਵਾਰਾ ਖਾਣੀ ਤੁਹਾਡੀ
ਆਹ ਮੌਰ ਮੇਰੇ ਪੀੜ ਕਰਨ ਲਾ ਤੇ ਇਹਨੇ ਆਵੇ।
ਕਰਦੇ ਕਰਦੇ ਸਗੋਂ ਚੰਗਾ।
ਹੁਣ ਕਰਨਾ ਹੀ ਪੈਣਾ ਤੁਹਾਡਾ ਦੇ ਸਿਆਪਾ ਤੁਹਾਡਾ ਇਹ। ਕਿੱਡਾ ਨਾ ਕੰਜਰਖਾਨਾ ਫੜਿਆ ਵਾ ਇਹਨਾਂ ਨੇ।
ਨੀ ਆਹ ਮੌਰ ਪੀੜ ਕਰਨ ਦੇ ਮੇਰੇ ਤੇ, ਇਹਦੇ ਤੇ ਓਦਾਂ ਹੀ ਮੈਨੂੰ ਮਾਰ ਦੇਣਾ ਸੀ ਜਿੱਡੀ ਇਹ ਹੈਗੀ ਆ।
ਤੇ ਤੂੰ ਕਾ ਖੋਲਣ ਦਾ ਵੀ ਨਾਲ ਉਹਦੇ, ਜੋ ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ ਉਹਦਾ।
ਮਾਤਾ ਮੈਂ ਮੇਰੀ ਸੁਣ ਲੈ ਗੱਲ, ਇੱਥੇ ਕੰਧ ਕੱਢ ਕੇ ਦੇ, ਮੇਰੇ ਕੋ ਨੀ ਆ ਰੋਜ਼ ਦਾ ਉਹ ਕਪੱਤ ਕੀਤਾ ਜਾਂਦਾ।
ਤੇ ਝੋਨਾ ਆਉਂਦਾ ਤੇ ਕੱਢ ਲੋ।
ਝੋਨਾ ਝੋਨਾ ਨੀ ਡਿੱਗਣਾ ਤੇ ਕੰਧ ਕੱਢ ਕੇ ਦੇ ਸਾਨੂੰ ਪਤਾ।
ਹੁਣ ਕਾਹਦੇ ਨਾਲ ਕੱਢ ਕੇ ਦੇਵਾਂ ਤੁਹਾਨੂੰ ਅੱਜ- ਅੱਜ-
ਇੱਕ ਤੇ ਆ ਕੇ ਸਾਡੀਆਂ ਰੋਟੀਆਂ ਖਾਈ ਜਾਂਦੀ ਆ, ਉਹ ਤੋਂ ਇੰਨੇ ਕਾ ਹੁਣ ਜਾ ਕੇ ਅੰਦਰ ਵੜ ਗਈ। ਹੁਣ ਆਹ ਬਾਹਰ ਨਹੀਂ ਆ, ਬੜੀ ਲੱਗੀ ਸੀ।
ਨਹੀਂ ਆ ਜਾਨੀ ਆ, ਮੈਂ ਕਿਹੜੀ ਡਰਦੀ ਆ ਤੇਰੇ ਕੋਲੋਂ।
ਆ ਜਾ ਆ।
ਨਹੀਂ ਜਾਓ, ਨਹੀਂ ਜਾਓ ਭੈਣਾ, ਤੁਹਾਡੇ ਗਾੜੀ ਤੋਂ ਜੋੜੇ ਹੱਥ, ਜਾਓ ਜਾਓ, ਚੱਲ ਜਾ।
ਮੈਂ ਤੇ ਅੰਦਰ
ਮਾਤਾ ਇਹ ਹਟਦੀ ਨੀ ਆ,
ਚੱਲ ਤੂੰ ਚੱਲ ਆਪਣੇ ਘਰ ਨੂੰ ਚੱਲ, ਚੱਲ ਜਾਓ।
ਵੇਲੀ ਆ ਆ ਲਾਈ ਆ ਇਹਨੇ।
ਇਹ ਰੋਟੀਆਂ ਨਾ ਤੁਹਾਡਾ।
ਲੱਗੀ ਆ,
ਜਾ ਜਾ ਕੇ ਬਹਿ ਜਾ, ਮੇਰੇ ਕੋਲ ਜੂੜਾ ਜਾ ਨਾ ਭਵਾਲੀ ਆਪਣਾ।
ਹਟਦੀ ਨੀ। ਮਾਤਾ ਦੇ ਹੁੰਦਿਆਂ ਨੀ ਹਟਾਉਂਦੇ ਹੀ ਕਿਤੇ।
ਨਹੀਂ ਜਾ ਛੱਡ ਦੇ ਪਰਾਂ ਜਾ ਕਦੇ ਰਮਾਨ
ਨਹੀਂ ਲਿਆ ਲਿਆ ਤੂੰ ਆ।
ਮਾਤਾ ਇਹ ਹਟਦੀ ਨੀ ਆ।
ਕਰੋ ਜਾ ਕੇ ਕਦੇ ਮਰਨਾ ਇਸ ਤਰ੍ਹਾਂ ਹੀ ਮਰਨਾ ਤੁਸੀਂ ਹੁਣ ਕਦੇ।
ਜਾ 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 ਕੇ ਬਹਿ ਜਾ, ਮਰਨਾ ਜਾਈ ਕਿਤੇ ਮੇਰੇ ਕੋਲ।
ਨਾ ਚੱਲ ਜਾ ਨਾ ਮਰਨਾ ਜਾਈ ਤੂੰ ਦਫਾ ਹੋ ਜਾ ਕੇ।
ਨਹੀਂ ਤੂੰ ਇੱਥੇ ਇੱਥੇ ਆ, ਇੱਥੇ ਤੈਨੂੰ ਦੱਸਾਂ।
ਮੈਂ ਤੇਰਾ ਅੜੀ ਘੋਟ ਦੇਣਾ ਤੇਰਾ ਹੁਣ, ਵੇਖੀ ਤੇਰਾ ਮੈਂ ਸੰਗ ਤੇਰੇ।
ਨਹੀਂ ਜਾ ਤੇ ਹੜੋ ਤੇ ਮੇਰੇ ਦਫਾ ਹੋਵੋ ਜਾ ਕੇ ਕਦੇ ਮਰ ਜਾਣਾ ਲੜ ਲੜ ਕੇ ਤੁਸੀਂ ਚਾਉਣੇ ਨੇ ਤੁਸੀਂ ਕਦੇ। ਕਿੱਡਾ ਨਾ ਕੰਜਰਖਾਨਾ ਫੜਿਆ ਇਹਨਾਂ ਨੇ।
ਏਦਾਂ ਏਦਾਂ ਚੁੱਕਣਾ ਤੈਨੂੰ ਮੈਂ ਵੇਖੀ।
ਜਾ ਨੀ ਜਾ, ਆਪਣੇ ਘਰ ਜਾ। ਕਰਦੀ ਕੀ ਆ?
ਲੜਾਈ ਨੂੰ ਆਵਾਜ਼ਾਂ ਮਾਰਦੀ ਰਹਿੰਦੀ ਆ ਕਿਤੇ ਵੀ ਲੜਾਈ ਹੁੰਦੀ ਵੀ ਰਵੇ ਤੇ ਫੇਰ ਇਹ ਚੰਗਾ ਵਾ। ਹੈ ਕਿੱਡੀ ਆ ਕਿਤੇ ਆ, ਇੱਥੇ ਪੀੜ ਹੋਈ ਜਾਂਦੀ ਹੁਣ ਮੇਰੇ। ਚੱਲ ਵਾਵਾ ਡਰੀ ਹੁਣ ਮੇਰੇ ਕੋਲ, ਹੁਣ ਆਊ ਤਾਂ ਨਾ ਸਹੀ ਮੇਰੇ ਵੱਲ। ਕਿੱਡੀ ਇਹਦੇ ਇਰਾਦੇ ਹੀ ਖਰੇ ਇਹ- ਇਹਦੇ ਵਿੱਚ ਹੈ ਕੱਖ ਜਾਨ ਹੈ ਨਹੀਂ ਖਰੇ। ਇਹਨੂੰ ਮੈਂ ਖਰੇ ਏਦਾਂ ਇਹਨੂੰ ਮੈਂ ਕੁੱਟ ਕੇ ਇਹਨੂੰ ਮਾਰ ਦੇਣਾ। ਨਹੀਂ ਤੂੰ ਆਦ ਸਹੀਗਾ ਇਹ ਤਾਂ ਮੈਂ ਦੱਸਦੀ ਤੈਨੂੰ ਮੈਂ ਕਿੱਦਾਂ। ਉਦਾਂ ਉਹ ਚੰਗਾ ਹੋਇਆ ਈ। ਚੱਲ ਮੈਂ ਵੀ ਮਾਸਾ ਡੌਲੇ ਬਣਾ ਲਏ। ਚੱਲ ਆਏ ਤੇ ਇਹਦੇ ਉੱਤੇ ਕੰਮ ਨਾ ਹੁਣ ਇਹਨਾਂ ਸਹੀ, ਇਹਨੂੰ ਡਰ ਤੇ ਹੋਊਗਾ। ਉਦਾਂ ਮਰੀ, ਉਦਾਂ ਦੌੜ ਲਾਉਂਦੀ ਤੇ ਉਦਾਂ ਇੱਥੇ ਡਿੱਗਦੀ ਫਿਰਦੀ ਸੀ। ਤੇ ਹੁਣ ਵੇ ਕਿੱਡਾ ਮੇਰੇ ਨਾਲ ਲੜਨ ਆਉਣ ਡਈ ਆ।